ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ਦੀ ਮਾਂ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਧਮਾਕੇਦਾਰ ਵੀਡੀਓ। ਉਹ ਵੀਡੀਓ ਕਿਸ ਬੇਸ ਤੇ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਆਪਣੇ ਦੁਪੱਟੇ ਪੁਰਾਣੇ ਪਏ ਹੁੰਦੇ ਨੇ ਜੀ ਘਰੇ, ਉਹ ਆਪਾਂ ਮਤਲਬ ਕਿ ਕਈ ਵਾਰ ਲੈਂਦੇ ਨਹੀਂ ਹੈਗੇ, ਉਹ ਇਦਾਂ ਹੀ ਵੇਸਟ ਪਏ ਰਹਿੰਦੇ ਨੇ। ਉਹਨਾਂ ਤੋਂ ਆਪਾਂ ਤਿਆਰ ਕਰਾਂਗੇ ਬਹੁਤ ਹੀ ਵਧੀਆ ਲੇਡੀਜ਼ ਬੈਗ ਜਾਂ ਪਰਸ ਵੀ ਕਹਿ ਸਕਦੇ ਹਾਂ। ਮਤਲਬ ਕਿ ਜਿਵੇਂ ਆਪਾਂ ਸ਼ਾਪਿੰਗ ਵਗੈਰਾ ਕਰਨ ਜਾਂਦੇ ਹਾਂ, ਬਹੁਤ ਵਧੀਆ ਬੈਗ ਬਣ ਕੇ ਰੈਡੀ ਹੁੰਦਾ। ਨਾ ਉਹਦੀ ਕਟਿੰਗ ਦੀ ਲੋੜ ਹੈ ਦੁਪੱਟੇ ਦੀ, ਨਾ ਸਿਲਾਈ ਦੀ। ਬਿਨਾਂ ਕਟਿੰਗ ਤੋਂ, ਬਿਨਾਂ ਸਿਲਾਈ ਤੋਂ ਬਹੁਤ ਹੀ ਵਧੀਆ ਬੈਗ ਤਿਆਰ ਕਰਦੇ ਹਾਂ। ਤੇ ਚਲੋ ਸਟਾਰਟ ਕਰਦੇ ਆਪਾਂ ਵੀਡੀਓ। ਲਓ ਜੀ, ਜਾਂ ਤਾਂ ਤੁਸੀਂ ਦੁਪੱਟੇ ਤੋਂ ਤਿਆਰ ਕਰ ਸਕਦੇ ਹੋ ਜੀ, ਜੋ ਆਪਾਂ ਲੇਡੀਜ਼ ਪਰਸ ਤਿਆਰ ਕਰਨਾ ਹੈ। ਨਹੀਂ ਜੇ ਤੁਹਾਡੇ ਲਈ ਛੋਟੇ ਛੋਟੇ ਪੀਸ ਪਏ ਹੁੰਦੇ ਨੇ ਕੱਪੜੇ ਦੇ, ਉਹ ਤੋਂ ਤੁਸੀਂ ਬਹੁਤ ਹੀ ਆਰਾਮਦਾਇਕ ਨਾਲ ਬੈਗ ਬਣਾ ਸਕਦੇ ਹੋ। ਕਿਸ ਤਰ੍ਹਾਂ ਬਣਾਉਣਾ ਹੈ ਆਪਾਂ ਨੇ, ਹੁਣ ਜਿਵੇਂ ਮੇਰੇ ਲਵੇ ਇੰਨਾ ਕੁ ਪੀਸ ਪਿਆ ਸੀ ਐਕਸਟਰਾ, ਮੈਂ ਕਿਹਾ ਚੱਲ ਦੁਪੱਟਾ ਕਾਹਨੂੰ ਕੱਟਣਾ, ਮੇਰੇ ਲਵੇ ਦੁਪੱਟਾ ਤਾਂ ਹੈ ਨਹੀਂ, ਠੀਕ ਹੈ, ਆਪਾਂ ਇੰਨਾ ਕੁ ਪੀਸ ਪਿਆ ਸੀ ਤੇ ਇਹ ਤੋਂ ਆਪਾਂ ਕਰਾਂਗੇ ਬੈਗ ਤਿਆਰ। ਕਿੱਦਾਂ ਕਰਨਾ ਹੈ, ਇਹਦੇ ਵਿੱਚ ਜਿਵੇਂ ਕਿ ਹੁਣ ਆਪਾਂ ਨੇ ਕਾਪੀ ਰੱਖ ਲਈ ਹੈ, ਠੀਕ ਹੈ, ਇੱਦਾਂ, ਠੀਕ ਹੈ ਜੀ। ਹੁਣ ਆਹ ਕਾਪੀ ਰੱਖ ਲਈ ਆ। ਹੁਣ ਜਿਹੜੇ ਆਹ ਦੋਹੇ ਖੁੰਝੇ ਨੇ, ਇੱਧਰ ਵੀ ਗੱਠਾਂ ਦੇ ਦਨੇ ਆ ਤੇ ਇੱਧਰ ਵੀ ਗੱਠਾਂ ਦੇ ਦਨੇ ਆ। ਲਓ ਜੀ, ਦੋਏ ਪਾਸੇ ਆਪਾਂ ਗੱਠਾਂ ਦੇ ਲਈਆਂ ਨੇ। ਜਿਹੜੀ ਹੁਣ ਇਹ ਗੱਠ ਦਿੱਤੀ ਆ, ਇਹ ਗੱਠ ਨਾਲ ਆਪਾਂ ਇਹਦੀ ਗੱਠ ਬੰਨ੍ਹ ਦੇਵਾਂਗੇ ਤੇ ਇਹਦੀ ਗੱਠ ਨਾਲ ਇਹ ਵਾਲੀ ਗੱਠ ਬੰਨ੍ਹ ਦੇਵਾਂਗੇ। ਲਓ ਜੀ, ਦੋਹੇ ਪਾਸੇ ਆਪਾਂ ਗੱਠਾਂ ਦੇ ਦਿੱਤੀਆਂ ਨੇ ਤੇ ਦੇਖੋ ਆਪਣਾ ਕਿੰਨਾ ਵਧੀਆ ਬੈਗ ਬਣ ਕੇ ਤਿਆਰ ਹੋਇਆ। ਜੇ ਆਪਣੇ ਲਵੇ ਵੱਡਾ ਦੁਪੱਟਾ ਪਿਆ ਤਾਂ ਆਪਾਂ ਦੁਪੱਟੇ ਤੋਂ ਵੀ ਤਿਆਰ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਆਪਾਂ ਨੇ ਕੀ ਕਰਨਾ ਜੀ, ਹੁਣ ਜਿਹੜਾ ਆਹ ਵਾਲੀ ਚੀਜ਼ਾਂ ਆਪਣੀਆਂ ਮਤਲਬ ਕਿ ਰਹਿੰਦੀਆਂ ਨੇ ਖਾਲੀ, ਇਹਨਾਂ ਤੇ ਆਪਾਂ ਕੀ ਕਰਾਂਗੇ, ਜਦੋਂ ਇਹ ਬੈਗ ਬਣ ਕੇ ਰੈਡੀ ਹੋ ਜਾਊਗਾ, ਸਮਾਨ ਪਾ ਕੇ ਇਹਦੇ ਇੱਥੇ ਆਪਾਂ ਗਬਸੂਆ ਲਾ ਦੇਵਾਂਗੇ। ਗਬਸੂਆ ਲਾ ਕੇ ਤੇ ਆਪਣਾ ਬਹੁਤ ਹੀ ਵਧੀਆ ਜਿਹੜਾ ਬੈਗ ਹੈ ਬਣ ਕੇ ਰੈਡੀ ਹੋ ਜਾਊਗਾ। ਤੇ ਜਿਵੇਂ ਮਰਜ਼ੀ ਆਪਾਂ ਇਹਦੇ ਵਿੱਚ ਕੋਈ ਚੀਜ਼ ਪਾ ਕੇ ਲਿਆ ਸਕਦੇ ਆ ਜਾਂ ਕੁਝ ਵੀ ਪਾ ਕੇ ਲਿਆ ਸਕਦੇ ਆ, ਠੀਕ ਹੈ ਜੀ। ਇਦਾਂ ਆਪਾਂ ਬੈਗ ਰੈਡੀ ਕਰ ਲਵਾਂਗੇ। ਤੇ ਮੇਰੇ ਲਈ ਛੋਟਾ ਪੀਸ ਪਿਆ ਤੇ ਇਸ ਲਈ ਮੈਂ ਛੋਟਾ ਬੈਗ ਤਿਆਰ ਕਰਿਆ। ਜੇ ਆਪਣੇ ਲਵੇ ਵੱਡਾ ਪੀਸ ਹੁੰਦਾ ਤਾਂ ਵੱਡਾ ਬੈਗ ਬਣ ਕੇ ਤਿਆਰ ਹੋਣਾ ਸੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।